ਹੈਲੋ ਜੀ ਸਾਰਿਆਂ ਨੂੰ ਜੀ, ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। Kaur Sandhu boutique and blog ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, Kaur Sandhu boutique and beauty salon Dhuri Dhuri ਜਿਹੜੇ ਆਪਣੇ ਬੁਟੀਕ ਦੇ ਉੱਪਰ ਨਵੇਂ ਸੂਟ ਆਏ ਆ ਹਨਾ, ਆਪਾਂ ਤੁਹਾਡੇ ਨਾਲ ਕਈ ਵਾਰੀ ਵੀਡੀਓ ਸ਼ੇਅਰ ਕਰ ਵੀ ਲੈਂਦੇ ਆ, ਕਈ ਵਾਰੀ ਨਹੀਂ ਵੀ ਟਾਈਮ ਮਿਲਦਾ ਹੈਗਾ ਜੀ। ਅੱਜ ਆਪਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਨ ਲੱਗੇ ਹਾਂ ਵੀ ਆਪਣੇ ਕੋਲੇ ਕੀ ਕੀ ਵੈਰਾਈਟੀ ਆਈ ਹੈ, ਕਿਸ ਕਿਸ ਰੇਂਜ ਦੇ ਵਿੱਚ ਆਈ ਹੈ ਹਨਾ, ਕੀ ਚੀਜ਼ ਦਾ ਟ੍ਰੈਂਡ ਚੱਲ ਰਿਹਾ ਅੱਜ ਕੱਲ੍ਹ। ਤੇ ਆਪਾਂ ਸਭ ਤੋਂ ਪਹਿਲਾਂ ਤੁਹਾਨੂੰ ਆਪਣਾ ਐਡਰੈਸ ਦੱਸਾਂਗੇ ਜੀ। ਆਪਣਾ ਐਡਰੈਸ ਹੈਗਾ ਆ Kaur Sandhu boutique and beauty salon Dhuri, Barnala road ਦੇ ਉੱਪਰ ਹੈ ਜੀ, ਕੱਕੜਵਾਲ ਚੌਕ ਦੇ, ਕੱਕੜ ਚੌ ਕੱਕੜਵਾਲ ਚੌਕ ਵੀ ਕਹਿ ਦਿੰਦੇ ਆ, ਬਰਨਾਲਾ ਰੋਡ ਦੇ ਉੱਪਰ ਹੈ। ਦਸ਼ਮੇਸ਼ ਨਗਰ ਦਾ ਗੇਟ ਬਣਿਆ ਹੈ, ਗੁਰਦੁਆਰਾ ਕਲਗੀਧਰ ਸਾਹਿਬ ਦਸ਼ਮੇਸ਼ ਨਗਰ, ਉਹਦੇ ਬਿਲਕੁਲ ਜਿਹੜਾ ਹੈਗਾ ਸਾਹਮਣੇ ਗਲੀ ਦੇ ਵਿੱਚ ਆਪਣਾ ਬੁਟੀਕ ਹੈਗਾ ਜੀ। ਤੁਸੀਂ ਜਦੋਂ ਮਰਜ਼ੀ ਸਾਡੇ ਕੋਲੋਂ ਆ ਕੇ ਕੱਪੜੇ ਖਰੀਦ ਸਕਦੇ ਹੋ, ਬਿਲਕੁਲ ਸਸਤੇ ਰੇਟਾਂ ਦੇ ਉੱਪਰ ਜਿਹੜੇ ਹੈਗੇ ਆਪਣੇ ਕੱਪੜੇ ਹੁੰਦੇ ਆ ਜੀ। ਲਓ ਜੀ, ਪਹਿਲਾਂ ਆਪਾਂ ਜਿਹੜੇ ਹੈਗੇ ਦੇਖੋ, ਇਹ ਜਿਹੜੇ ਹੈਗੇ ਏਸ਼ੀਅਨ ਵੈਲਵਟ ਦੇ ਸੂਟ ਹੈਗੇ ਆ ਜੀ। ਇਹ ਆਪਣੇ ਬਹੁਤ ਜ਼ਿਆਦਾ ਜਿਹੜੇ ਹੈਗੇ, ਤੁਹਾਨੂੰ ਇਹ ਦੋ ਦੋ ਤਰ੍ਹਾਂ ਦੇ ਸੂਟ ਦਿਖਾਵਾਂਗੇ ਵੀ ਵੀ ਇੱਕ ਆਪਣੇ ਕੋਲੇ ਇਹਦੇ ਵਿੱਚ ਕਟਰਾਈ ਦੇ ਵੀ ਆਏ ਆ ਤੇ ਇੱਕ ਏਸ਼ੀਅਨ ਵੈਲਵਟ ਦੇ ਆਏ ਆ। ਆ ਦੇਖੋ, ਪੂਰਾ ਗਰਮ ਸੂਟ ਹੈ, ਇਹਦੇ ਨਾਲ ਕੋਟੀ ਵਗੈਰਾ ਪਾਉਣ ਦੀ ਜ਼ਰੂਰਤ ਨਹੀਂ ਹੈਗੀ। ਬਹੁਤ ਜ਼ਿਆਦਾ ਸੋਹਣਾ ਸੂਟ ਹੈ, ਪ੍ਰਿੰਟ ਵੀ ਬਹੁਤ ਸੋਹਣੇ ਨੇ ਇਹਨਾਂ ਦੇ, ਪਲੇਨ ਸਲਵਾਰਾਂ ਹੋਣਗੀਆਂ ਜੀ, ਬੜੇ ਪਣੇ ਦਾ ਸੂਟ ਹੈਗਾ ਆ ਇਹ। ਤੇ ਇਹ ਜਿਹੜੇ ਹੈਗੇ ਬੈਲ ਬਟਨ ਚ ਆ ਗਏ ਜੀ, ਇਹਦੇ ਨਾਲ ਦੇ ਇੱਕ ਕਟਰਾਈ ਚ ਆਉਂਦੇ ਨੇ, ਉਹ ਵੀ ਆਪਾਂ ਤੁਹਾਨੂੰ ਦਿਖਾਉਣੇ ਆ। ਇਹ ਸੂਟ ਹੈਗਾ ਜੀ ਚਾਰ ਪੰਜ ਸੌ ਚ ਆਉਂਦਾ ਹੈਗਾ ਇਹ ਸੂਟ। ਜਿਹੜਾ ਕਟਰਾਈ ਚ ਹੈਗਾ ਇਹ ਸਾਢੇ ਛੇ ਸੌ ਦਾ ਹੁੰਦਾ। ਆ ਦੇਖੋ, ਇਹ ਕਟਰਾਈ ਚ ਆ ਗਏ, ਦੇਖੋ ਕਿੰਨੇ ਸੋਹਣੇ ਪ੍ਰਿੰਟ ਨੇ। ਇਹ ਦੇਖੋ, ਆ ਦੇਖੋ, ਨੇੜੇ ਲਾ ਕੇ ਮੈਂ ਕੈਮਰਾ ਦਿਖਾਵਾਂਗੀ ਤੁਹਾਨੂੰ। ਇਹ ਕਟਰਾਈ ਦੇ ਵਿੱਚ ਆ ਗਏ। ਇਹ ਏਸ਼ੀਅਨ ਜਿਹੜੀ ਹੈਗੀ ਵੈਲਵਟਨ ਤੇ ਕਟਰਾਈ ਹੈਗੀ ਆ ਸਾਡੇ ਕੋਲੇ, ਤੇ ਇੱਕ ਕੋਰੀਅਨ ਆਉਂਦੀ ਹੈ ਜੀ, ਉਹ ਸਸਤੇ ਨੇ ਥੋੜੇ ਜਿਹੇ ਸੂਟ। ਕਈ ਵਾਰੀ ਹਨਾ ਭੈਣਾਂ ਵੀਡੀਓ ਵਗੈਰਾ ਕੋਈ ਹੋਰ ਦੇਖ ਲੈਂਦੀਆਂ ਨੇ ਹਨਾ, ਫਿਰ ਅਗਲਾ ਕਹਿੰਦਾ ਵੀ ਇੰਨੇ ਦਾ ਦਿੰਦੇ ਆ। ਉਹ ਜਿਹੜਾ ਹੈਗਾ ਕੋਰੀਅਨ ਵੈਲਵਟਨ ਦੇ ਨੇ ਜੀ, ਇਹ ਏਸ਼ੀਅਨ ਵੈਲਵਟਨ ਦੇ ਹੈਗੇ ਆ। ਇਹ ਏਸ਼ੀਅਨ ਕਟਰਾਈ ਦੇ ਹੈਗੇ ਆ, ਵੈਲਵਟਨ ਦੀ ਇਹਦੇ ਵਿੱਚ ਸਲਵਾਰ ਹੈ, ਕਟਰਾਈ ਦਾ ਜਿਹੜਾ ਹੈਗਾ ਕਮੀਜ਼ ਹੈ। ਪ੍ਰਿੰਟ ਦੇਖੋ ਕਿੰਨੇ ਸੋਹਣੇ ਨੇ ਸਾਡੇ। ਇਹਨਾਂ ਦੇ ਨਾਲ ਕੋਟੀ ਵਗੈਰਾ ਪਾਉਣ ਦੀ ਲੋੜ ਨਹੀਂ, ਗਰਮ ਸੂਟ ਨੇ, ਬਹੁਤ ਜ਼ਿਆਦਾ ਵਧੀਆ ਸੂਟ ਹੈਗੇ ਆ। ਤੇ ਜਿਹੜੇ ਹੈਗੇ ਆਪਣੇ ਕੋਲੇ ਅਲਪਾਈਨ ਦੇ ਸੂਟ ਵੀ ਹੁੰਦੇ ਆ। ਦੇਖੋ, ਇਹ ਵਾਲੇ ਅਲਪਾਈਨ ਦੇ ਸੂਟ ਹੈਗੇ ਆ ਜੀ, ਇਹ ਵੀ ਬਹੁਤ ਵਧੀਆ ਕੱਪੜਾ ਹੈਗਾ, ਇਹਦੇ ਤੇ ਕੋਈ ਬੁਰ ਵਗੈਰਾ ਨਹੀਂ ਆਉਂਦਾ ਹੈਗਾ। ਤੇ ਇਹਦੇ ਨਾਲ ਦੇ ਆਪਣੇ ਕੋਲੇ, ਮੈਂ ਹੁਣ ਤੁਹਾਨੂੰ ਇੱਕ ਇੱਕ ਦੋ ਦੋ ਸੂਟ ਦਿਖਾਵਾਂਗੀ ਕਿਉਂਕਿ ਇੰਨਾ ਟਾਈਮ ਨਹੀਂ ਹੈਗਾ ਜੀ, ਆਪਾਂ ਇੱਕ ਇੱਕ ਦੋ ਦੋ ਪੀਸ ਦਿਖਾਵਾਂਗੇ। ਇਹਦੇ ਨਾਲ ਦੀ ਜਿਹੜੀ ਹੈਗੀ ਵੈਰਾਈਟੀ ਤੁਹਾਨੂੰ ਸਾਡੇ ਕੋਲੋਂ ਮਿਲ ਜੂਗੀ, ਹੋਰ ਵੀ ਮਿਲ ਜੂਗੀ, ਤੇ ਤੁਸੀਂ ਆ ਕੇ ਦੇਖ ਸਕਦੇ ਹੋ, ਆਪਣੇ ਜਿਹੜੇ ਹੈਗੇ ਦੁਕਾਨ ਦੇ ਉੱਪਰ ਚੈੱਕ ਕਰਕੇ ਜਿਹੜਾ ਹੈਗਾ ਕੱਪੜਾ ਖਰੀਦ ਸਕਦੇ ਹੋ। ਇਹ ਦੇਖੋ, ਇਹ ਇਟਾਲੀਅਨ ਪਸ਼ਮੀਨੇ ਦੇ ਸੂਟ ਹੈਗੇ ਜੀ, ਇਟਾਲੀਅਨ ਦੇ ਹੈਗੇ ਆ, ਇਹ ਏਕੇ ਟੈਕਸ ਦੇ ਹੈਗੇ।
ਜਿਵੇਂ ਆਪਾਂ ਕਹਿ ਦਈਏ ਏਕੇ ਟੈਕਸ ਦਾ ਮਾਲ ਹੈਗਾ ਜੀ। ਇਹ ਵਧੀਆ, ਬਹੁਤ ਵਧੀਆ ਕੱਪੜਾ ਨਿਕਲਿਆ। ਅਸੀਂ ਬਹੁਤ ਜਿਹੜੇ ਹੈਗੇ ਸੇਲ ਵੀ ਕਰਤੇ ਇਹਦੇ ਨਾਲ। ਆ ਦੇਖੋ, ਸਲਵਾਰ ਦੇ ਵਿੱਚ ਜਿਹੜਾ ਹੈਗਾ ਹਲਕਾ ਜਿਹਾ ਪ੍ਰਿੰਟ ਹੈਗਾ। ਇਹ ਸ਼ਰਟ ਹੈਗੀ, ਇਹ ਸ਼ਰਟ ਦੇ ਵਿੱਚ ਵੀ ਜਿਹੜਾ ਹੈਗਾ ਪ੍ਰਿੰਟ ਹੈਗਾ ਜੀ। ਇਹ ਆਪਾਂ ਜਿਹੜਾ ਹੈਗਾ ਆਪਣੇ ਕੋਲੇ ਸਾਢੇ ਅੱਠ ਸੌ, ਨੌ ਸੌ, ਹਜ਼ਾਰ ਰੁਪਏ ਤੱਕ ਜਿਹੜੇ ਹੈਗੇ ਇਹਨਾਂ ਦੇ ਰੇਟ ਹੈਗੇ ਆ ਜੀ। ਪੂਰਾ ਵਧੀਆ, ਇਹਦੇ ਤੇ ਬੁਰ ਵਗੈਰਾ ਕੋਈ ਨਹੀਂ ਆਉਂਦਾ। ਮੈਂ ਜਿਵੇਂ ਤੁਹਾਨੂੰ ਮੋਹਰ ਦਿਖਾਈ ਹੋਈ ਹੈ ਨਾ, ਏਕੇ ਟੈਕਸ ਦੇ ਹੈਗੇ ਆ। ਇਹ ਦੇਖੋ, ਇਹ ਬਲੈਕ ਕਲਰ ਆ ਗਿਆ। ਇਹ ਜਿਹੜੇ ਹੈਗੇ ਪਿਓਰ pashmina ਹੈਗਾ ਜੀ, ਪਿਓਰ ਪਸ਼ਮੀਨੇ ਦੇ ਸੂਟ ਹੈਗੇ ਆ। ਆਪਣੇ ਕੋਲੇ ਏਕੇ ਦੇ ਪਲੇਨ ਸੂਟ ਜਿਹੜੇ ਅਸੀਂ ਵਰਕ ਕਰਾਉਣੇ ਆ ਹਨਾ, ਉਹ ਵੀ ਆਪਣੇ ਕੋਲੇ ਏਕੇ ਦੇ ਹੁੰਦੇ ਆ ਜੀ ਜਾਂ ਰਾਮ ਟੈਕਸ ਦੇ, ਕਿਉਂਕਿ ਜਿਹੜੇ ਆਪਣੇ ਕੋਲੇ ਏਕੇ ਦੇ ਹੀ ਹੁੰਦੇ ਆ ਜੀ ਸਾਰੇ ਹਨਾ। ਤੇ ਇਹਨਾਂ ਤੇ ਜਾਂ ਗੰਗਾ ਵਗੈਰਾ ਦੇ ਹਨਾ ਜਾਂ ਰਾਮ ਟੈਕਸ ਦੇ, ਐਦਾਂ ਦੇ ਸਾਡੇ ਜਿਹੜੇ ਪਲੇਨ ਹੁੰਦੇ ਆ ਇਦਾਂ ਦੇ ਹੁੰਦੇ ਆ, ਕਿਉਂਕਿ ਅਸੀਂ ਵਰਕ ਵਗੈਰਾ ਕਰਵਾ ਕੇ ਬਾਹਰ ਵੀ ਭੇਜਦੇ ਆ ਹਨਾ। ਤੇ ਇਹ ਦੇਖੋ, ਇਹ ਵੀ ਜਿਹੜਾ ਹੈਗਾ ਗਰਮ ਚ ਸੂਟ ਆ ਗਿਆ ਜੀ। ਇਹ ਸਿਮਰ ਦਾ ਆ ਗਿਆ। ਦੇਖੋ, ਮੈਂ ਤੁਹਾਨੂੰ ਨੇੜੇ ਲਾ ਕੇ ਚੈੱਕ ਕਰਵਾ ਦਾਂਗੀ। ਇਹ ਤੁਹਾਨੂੰ ਸਾਡੇ ਕੋਲੋਂ ਦੁਪੱਟਿਆਂ ਨਾਲ ਵੀ ਮਿਲ ਜਾਣਗੇ। ਇਹ ਵਿਦਆਊਟ ਦੁਪੱਟਾ ਸੂਟ ਨੇ ਜੀ। ਦੇਖੋ, ਇਹ ਵੀ ਨੌ ਸੌ, ਹਜ਼ਾਰ ਰੁਪਏ ਦੀ ਰੇਂਜ 'ਚ ਤੁਸੀਂ ਸਾਡੇ ਕੋਲੋਂ ਖਰੀਦ ਸਕਦੇ ਹੋ। ਬਹੁਤ ਹੀ ਜ਼ਿਆਦਾ ਸੋਹਣਾ ਕੱਪੜਾ ਹੈ। ਦੇਖੋ, ਹਲਕੇ 'ਚ ਕੀ ਵਿਕ ਰਿਹਾ ਉਹ ਸਾਨੂੰ ਕੁਛ ਨਹੀਂ ਪਤਾ ਹੈਗਾ। ਆਪਣੇ ਕੋਲੇ ਜਿਹੜਾ ਹੈਗਾ ਸਾਰਾ ਵਧੀਆ 'ਚ ਹੁੰਦਾ। ਆ ਦੇਖੋ, ਮੈਂ ਤੁਹਾਨੂੰ ਇੱਕ ਦੋ ਚੈੱਕ ਕਰਵਾ ਦਾਂਗੀ। ਸਾਡੇ ਕੋਲੇ ਜ਼ਿਆਦਾਤਰ ਇਹੀ ਕਲਰ ਸੇਲ ਹੁੰਦੇ ਆ, ਬਲੈਕ, ਇਹਦੇ 'ਚ ਇੱਕ ਮਸਟਰਡ ਕਲਰ ਵੀ ਅਸੀਂ ਹੁਣ ਦੇ ਕੇ ਆਏ ਆ। ਦੇਖੋ, ਬਹੁਤ ਜ਼ਿਆਦਾ ਵਧੀਆ pashmina ਹੈਗਾ ਆ। ਇਹ ਆਪਾਂ ਵਰਕ ਕਰਵਾਉਣੇ ਆ ਜੀ। ਵਰਕ ਕਰਵਾ ਕੇ ਜਿੱਦੇ ਸਾਡੇ ਵਰਕ ਹੋ ਕੇ ਆ ਗਏ ਸੂਟ, ਉਹ ਵੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਹਨਾ। ਤੇ ਆਪਣੇ ਇਹ ਸੂਟ ਬਹੁਤ ਜ਼ਿਆਦਾ ਜਿਹੜੇ ਹੈਗੇ ਵਰਕ ਕਰਵਾਏ ਆ। ਤੇ ਅਗਲੇ ਆਪਣੇ ਕੋਲੇ ਇਹ ਵਾਲੇ ਸੂਟ ਆਏ ਤੇ ਜੀ। ਦੇਖੋ, ਇਹ ਵਾਲਾ ਜਿਹੜਾ ਹੈਗਾ ਪਿਓਰ Georgette ਹੈਗਾ ਜੀ। ਦੇਖੋ, ਵਰਕ ਵਾਲਾ Georgette ਹੈ, ਉੱਪਰ ਜਿਹੜਾ ਹੈਗਾ ਵਰਕ ਹੋਇਆ ਹੋਇਆ, ਬਹੁਤ ਸੋਹਣਾ ਡਿਜੀਟਲ ਪ੍ਰਿੰਟ ਦਾ ਸੂਟ ਹੈਗਾ ਜੀ। ਪਲੇਨ ਇਹਦੀਆਂ ਸਲਵਾਰਾਂ ਹੈਗੀਆਂ ਨੇ। ਕੱਪੜਾ ਬਹੁਤ ਹੀ ਜ਼ਿਆਦਾ ਸੋਹਣਾ ਹੈ, ਜਿਵੇਂ ਆਪਾਂ ਕਹਿ ਦਈਏ ਪਿਓਰ, ਜਮਾ ਪਿਓਰ ਜਿਹੜਾ ਹੈਗਾ ਹੈਗਾ ਜੀ Georgette. ਦੇਖੋ, ਇਹਦੇ 'ਚ ਬਹੁਤ ਜ਼ਿਆਦਾ ਸੋਹਣਾ ਸੂਟ ਹੈ। ਆਰੀ ਵਰਕ ਹੋਇਆ ਹੋਇਆ, ਸਾਰੀ ਸ਼ਰਟ ਦੇ ਉੱਪਰ ਤੁਹਾਨੂੰ ਆਰੀ ਵਰਕ ਮਿਲੂਗਾ। ਇਹਦੇ ਵਿੱਚ ਪ੍ਰਿੰਟ ਅਲੱਗ-ਅਲੱਗ ਮਿਲ ਜਾਣਗੇ, ਕਲਰ ਮਿਲ ਜਾਣਗੇ ਤੁਹਾਨੂੰ। ਆਹ ਦੇਖੋ, ਇਹ ਜਿੱਦਾਂ ਇਹ ਵਾਲੀ ਸਲਵਾਰ ਆ ਗਈ, ਇਹ ਵਾਲਾ ਕਮੀਜ਼ ਆ ਗਿਆ। ਇਹਦੇ ਵਿੱਚ ਡਾਰਕ ਲਾਈਟ ਸਾਰੇ ਹੀ ਮਿਲ ਜਾਣਗੇ। ਆਹ ਦੇਖੋ, ਇਹ ਵਾਲਾ ਆ ਗਿਆ ਜੀ ਬਲੂ ਕਲਰ ਦਾ, ਸਾਰਿਆਂ ਦੇ ਉੱਪਰ ਆਰੀ ਵਰਕ ਹੋਇਆ ਹੋਇਆ। ਆ ਦੇਖੋ, ਆਹ ਵਾਲਾ ਜਿਹੜਾ ਹੈਗਾ ਇਹਦਾ ਕਲਰ ਆ ਗਿਆ। ਆ ਦੇਖੋ, ਕਿੰਨਾ ਸੋਹਣਾ ਜਿਹੜਾ ਹੈਗਾ, ਕਿੰਨਾ ਸੋਹਣਾ ਪ੍ਰਿੰਟ ਬਣਿਆ ਹੋਇਆ। ਬੋਟਲ ਗ੍ਰੀਨ ਦੇ ਨਾਲ ਜਿਹੜਾ ਹੈਗਾ ਹੈਗਾ ਕਿੰਨੀ ਸੋਹਣੀ ਮੈਚਿੰਗ ਹੈਗੀ ਹੈ। ਬਹੁਤ ਸੋਹਣਾ ਸੂਟ ਹੈ ਜੀ।
ਇਹ ਵਾਲੇ ਸੂਟ ਤੁਸੀਂ ਸਾਡੇ ਕੋਲੋਂ ਖਰੀਦ ਸਕਦੇ ਹੋ। ਇਹ ਵੀ ਬਹੁਤ ਵਧੀਆ ਲੱਗਦੇ ਨੇ, ਲਾਈਨਿੰਗ ਵਗੈਰਾ ਲੱਗ ਕੇ ਬਣ ਜਾਂਦੇ ਆ ਜਿੱਦਾਂ ਮਰਜ਼ੀ, ਬਹੁਤ ਜ਼ਿਆਦਾ ਸੋਹਣੇ ਸੂਟ ਆ ਜੀ। ਇਹ ਸੂਟ ਦਾ ਰੇਟ ਵੀ ਹੈਗਾ ਜੀ ਨੌ ਸੌ ਰੁਪਇਆ, ਤੁਸੀਂ ਜਿੰਨੇ ਮਰਜ਼ੀ ਸਾਡੇ ਕੋਲੋਂ ਖਰੀਦ ਸਕਦੇ ਹੋ। ਇਹ ਹਜ਼ਾਰ, ਬਾਰਾਂ ਸੌ, ਚੌਦਾਂ ਸੌ ਦੇ ਵਿਕ ਰਹੇ ਨੇ ਜੀ, ਪੰਦਰਾਂ ਪੰਦਰਾਂ ਸੌ ਦੇ ਵੀ, ਕਿਉਂਕਿ ਅਸੀਂ ਜਦੋਂ ਸਿਲਾਈ ਕਰਦੇ ਹਾਂ ਨਾ, ਹੋਰ ਭੈਣਾਂ ਦੇ ਸਾਡੇ ਕੋਲੇ ਸਿਲਾਈ ਲਈ ਆਉਂਦੇ ਨੇ, ਅਸੀਂ ਪੁੱਛ ਪੱਛ ਲੈਂਦੇ ਆਂਗੇ। ਤੇ ਇਹ ਆਪਣੇ ਕੋਲੇ ਆ ਗਏ ਜੀ ਔਰਗੰਜਾ, ਪਿਓਰ ਔਰਗੰਜਾ, ਜਿਵੇਂ ਆਪਾਂ ਕਹਿ ਦਈਏ ਵਿਸਕੋਸ ਔਰਗੰਜਾ। ਬਹੁਤ ਸੋਹਣਾ ਸੂਟ ਹੈਗਾ। ਇਸ ਤਰ੍ਹਾਂ ਜਿਹੜਾ ਹੈਗਾ ਬਾਂਦਨੀ ਪ੍ਰਿੰਟ ਦਾ ਸੂਟ ਹੈਗਾ ਜੀ। ਜਿਵੇਂ ਦੇਖੋ ਵਿੱਚ ਸਾਰਾ ਬਾਂਦਨੀ ਬਾਂਦਨੀ ਪ੍ਰਿੰਟ ਦਾ ਬਹੁਤ ਜ਼ਿਆਦਾ ਟ੍ਰੈਂਡ ਹੈਗਾ ਜੀ ਹੁਣ। ਆਹ ਦੇਖੋ, ਇਸ ਤਰ੍ਹਾਂ ਦਾ ਜਿਹੜਾ ਹੈਗਾ ਇਹਦੀ ਸਲਵਾਰ ਹੈਗੀ ਹੈ ਮਸਲੀਨ ਦੀ ਵਿੱਚ, ਮਸਲੀਨ ਦੀ ਸਲਵਾਰ ਹੈਗੀ। ਦੁਪੱਟਾ ਹੈਗਾ ਜੀ ਪਿਓਰ ਚਨੂਨ ਦਾ, ਪਿਓਰ ਚਨੂਨ ਦਾ ਦੁਪੱਟਾ। ਦੇਖੋ ਇਹਦੇ ਉੱਪਰ ਵੀ ਆਰੀ ਵਰਕ ਹੋਇਆ ਹੋਇਆ, ਸਟੋਨ ਵਰਕ ਤੇ ਆਰੀ ਵਰਕ, ਜਿੱਦਾਂ ਵਿਆਹ ਸ਼ਾਦੀਆਂ ਵਾਲੇ ਸੂਟ ਹੈਗੇ ਆ। ਇਹਦੇ ਨਾਲ ਦੁਪੱਟਾ ਦੇਖੋ, ਪਿਓਰ ਚਨੂਨ ਦਾ ਦੁਪੱਟਾ। ਦੁਪੱਟਾ ਦੇਖੋ ਪੂਰਾ ਫੁੱਲ ਸਾਈਜ਼ ਦਾ ਦੁਪੱਟਾ, ਦੇਖੋ ਕਿੰਨਾ ਸੋਹਣਾ ਦੁਪੱਟਾ ਹੈ। ਗੋਟਾ ਪੱਤੀ ਦਾ ਕੰਮ ਹੋਇਆ ਹੋਇਆ ਜੀ ਦੁਪੱਟੇ ਦੇ ਉੱਪਰ ਵੀ। ਆਹ ਦੇਖੋ ਗੋਟਾ ਪੱਤੀ ਦਾ ਕੰਮ ਹੋਇਆ ਹੋਇਆ ਸਾਰਾ। ਬਹੁਤ ਸੋਹਣੇ ਜਿਹੜੇ ਹੈਗੇ ਜਿੱਦਾਂ ਸੂਟ ਦੇ ਕਲਰ ਹੈਗੇ ਆ ਨਾ, ਉੱਦਾਂ ਦਾ ਹੀ ਨਾਲ ਦੁਪੱਟਾ ਲੱਗਿਆ ਹੋਇਆ। ਇਹਦੇ 'ਚ ਦੇਖੋ ਇੱਕ ਇਹ ਮਰਜੈਂਟਾ ਕਲਰ ਹੈ, ਜਿੱਦਾਂ ਹੌਟ ਪਿੰਕ ਕਹਿ ਦਈਏ ਹਨਾ ਆਪਾਂ। ਤੇ ਇਹ ਵਾਲਾ ਜਿਹੜਾ ਹੈਗਾ, ਇਹ ਅਗਲਾ ਆ ਗਿਆ ਜੀ ਫਰੋਜੀ ਕਲਰ। ਆ ਦੇਖੋ, ਇਹ ਮੈਂ ਤੁਹਾਨੂੰ ਤਾਂ ਦਿਖਾ ਰਹੀ ਹਾਂ, ਉਹਦਾ ਜਿੱਦਾਂ ਘੇਰੇ ਦਾ ਹੈਗਾ ਆ, ਦੇਖੋ ਇਹਦਾ ਇਸ ਤਰ੍ਹਾਂ ਬਣਿਆ ਹੋਇਆ। ਦੇਖੋ ਬਾਂਦਨੀ ਪ੍ਰਿੰਟ ਬਹੁਤ ਸੋਹਣਾ ਬਣਿਆ ਹੋਇਆ। ਬਾਂਦਨੀ ਪ੍ਰਿੰਟ ਦਾ ਬਹੁਤ ਜ਼ਿਆਦਾ ਟ੍ਰੈਂਡ ਹੈ। ਅਸੀਂ ਔਰਗੰਜਾ ਲੈ ਕੇ ਬਾਂਦਨੀ ਦੇ ਹਨਾ ਕਿਸੇ ਭੈਣ ਨੂੰ ਸੂਟ ਵਰਕ ਕਰਵਾ ਕੇ ਦਿੱਤੇ ਆ, ਤੇ ਉਹਨਾਂ ਨੇ ਆਪਣੇ ਬੁਟੀਕ ਵਾਸਤੇ ਸਾਤੋਂ ਕਾਫੀ ਸੂਟ ਜਿਹੜੇ ਹੈਗੇ ਇਕੱਠੇ ਕਰਵਾਏ ਆ। ਇਹਦੇ ਵਿੱਚ ਦੇਖੋ ਪਿਓਰ ਦੀ ਸਲਵਾਰ ਹੈ, ਪਿਓਰ ਉਪਾੜਾ ਦੀ। ਤੇ ਇਹਦਾ ਵੀ ਦੁਪੱਟਾ ਦੇਖੋ, ਦੁਪੱਟੇ ਵੀ ਬਹੁਤ ਜ਼ਿਆਦਾ ਸੋਹਣੇ ਨੇ, ਜਿੱਦਾਂ ਮਰਜ਼ੀ ਤੁਸੀਂ ਵਿਆਹਾਂ ਵਗੈਰਾ ਦੇ ਵਿੱਚ ਇਹ ਸੂਟ ਪਾ ਸਕਦੇ ਹੋ ਜੀ। ਜਿੱਦਾਂ ਕੋਈ ਭੈਣਾਂ ਹਨਾ ਜ਼ਿਆਦਾ ਕਢਾਈ ਵਗੈਰਾ ਨਹੀਂ ਪਸੰਦ ਕਰਦੀਆਂ ਪਾਉਣਾ। ਦੇਖੋ ਕਿੰਨਾ ਸੋਹਣਾ ਸੂਟ ਹੈ, ਪੂਰੇ ਫੁੱਲ ਸਾਈਜ਼ ਦੇ ਜਿਹੜੇ ਹੈਗੇ ਇਹਨਾਂ ਦੇ ਨਾਲ ਦੁਪੱਟੇ ਲੱਗੇ ਹੋਏ ਆ ਜੀ। ਇਹ ਸੂਟ ਤੁਸੀਂ ਜਿਹੜੇ ਵੀ ਕੋਈ ਵੀ ਸੂਟ ਤੁਹਾਨੂੰ ਸਾਡੇ ਤੋਂ ਸਾਡੇ ਕੋਲੋਂ ਇਹਨਾਂ ਚੋਂ ਕੋਈ ਵੀ ਸੂਟ ਪਸੰਦ ਹੈ, ਤੁਸੀਂ ਜਿੱਥੇ ਮਰਜ਼ੀ ਬੈਠੇ ਸਾਡੇ ਤੋਂ ਸੂਟ ਮੰਗਵਾ ਸਕਦੇ ਹੋ ਜੀ, ਕਿਉਂਕਿ ਆਪਾਂ ਹਰ ਇੱਕ ਜਗ੍ਹਾ ਤੇ ਜਿਹੜੇ ਹੈਗੇ ਆਪਣਾ ਔਨਲਾਈਨ ਕੰਮ ਹੈਗਾ ਜੀ, ਹਰ ਇੱਕ ਤਰ੍ਹਾਂ ਤੇ ਜਗ੍ਹਾ ਤੇ ਆਪਣੇ ਜਿਹੜੇ ਹੈਗੇ ਸੂਟ ਜਾ ਰਹੇ ਨੇ। ਤੇ ਤੁਸੀਂ ਸਾਡੇ ਕੋਲੋਂ ਨਾਲ ਸਟਿਚ ਕਰਾ ਕਰਵਾ ਕੇ ਵੀ ਮੰਗਵਾ ਸਕਦੇ ਹੋ, ਜਾਂ ਵਿਦਆਊਟ ਸਟਿਚਿੰਗ ਵੀ ਤੁਸੀਂ ਸਾਡੇ ਕੋਲੋਂ ਜਿਹੜੇ ਹੈਗੇ ਸੂਟ ਖਰੀਦ ਸਕਦੇ ਹੋ ਜੀ। ਆਪਾਂ ਜਿਹੜਾ ਹੈਗਾ ਆਪਣਾ ਨੰਬਰ ਵਗੈਰਾ ਉੱਪਰ ਦੇਵਾਂਗੇ ਹਨਾ, ਉਹਦੇ ਤੇ ਤੁਸੀਂ ਸਾਨੂੰ ਮੈਸੇਜ ਕਰਕੇ ਕਿਸੇ ਮਰਜ਼ੀ ਦਾ ਜਿਹੜਾ ਹੈਗਾ ਰੇਂਜ ਵਗੈਰਾ ਪੁੱਛ ਸਕਦੇ ਹੋ। ਇਹਨਾਂ ਦੀ ਵੀ ਕੋਈ ਰੇਂਜ ਜ਼ਿਆਦਾ ਨਹੀਂ ਹੈਗੀ ਜੀ। ਜਿਵੇਂ ਇਹ ਪੰਦਰਾਂ ਸੌ ਦੇ ਨੇੜੇ ਤੇੜੇ ਨੇ, ਕੋਈ ਤੇਰਾਂ ਸੌ, ਕੋਈ ਪੰਦਰਾਂ ਸੌ, ਇਸ ਤਰ੍ਹਾਂ ਦੀ ਰੇਂਜ ਹੈਗੀ ਹੈ ਜੀ। ਬਹੁਤ ਜ਼ਿਆਦਾ ਸੋਹਣੇ ਸੂਟ ਨੇ। ਇਹੀ ਸੂਟ ਪੱਚੀ ਪੱਚੀ ਸੌ ਦੇ ਜਿਹੜੇ ਹੈਗੇ ਬਾਜ਼ਾਰ ਦੇ ਵਿੱਚ ਸੇਲ ਹੋ ਰਹੇ ਨੇ ਜੀ। ਆਮ ਦੁਕਾਨਾਂ ਤੇ ਪੱਚੀ ਪੱਚੀ ਸੌ ਰੁਪਏ ਦੇ ਇਹ ਸੂਟ ਜਿਵੇਂ ਆਪਾਂ ਕਹਿ ਲਈਏ ਵਿਕ ਰਹੇ ਨੇਗੇ। ਸਾਡਾ ਰੇਟ ਬਿਲਕੁਲ ਜਿਹੜਾ ਹੈਗਾ ਘੱਟ ਰੇਟ ਰੱਖਿਆ ਹੁੰਦਾ ਆਪਾਂ, ਬਿਲਕੁਲ ਸਸਤੇ ਰੇਟ ਤੇ, ਥੋੜੇ ਮਾਰਜਨ ਤੇ ਜਿੱਦਾਂ ਕਹਿ ਦਈਏ ਹਨਾ। ਤੁਸੀਂ ਕਿਵੇਂ ਦੇ ਮਰਜ਼ੀ ਸਾਡੇ ਕੋਲੋਂ ਇਹ ਸੂਟ ਜਦੋਂ ਮਰਜ਼ੀ ਸਾਡੀ ਦੁਕਾਨ ਦੇ ਉੱਪਰ ਆ ਕੇ ਹਨਾ, ਆਪਣੇ ਬੁਟੀਕ ਦੇ ਉੱਪਰ ਆ ਕੇ ਤਸੱਲੀ ਕਰਕੇ ਤੁਸੀਂ ਸੂਟ ਹਨਾ ਸਾਡੇ ਕੋਲੋਂ ਖਰੀਦ ਸਕਦੇ ਹੋ, ਆਪਦਾ ਕੱਪੜਾ ਵਗੈਰਾ ਚੈੱਕ ਕਰਕੇ ਹਨਾ। ਤੇ ਤੁਸੀਂ ਸਾਡੇ ਤੋਂ ਆਨਲਾਈਨ ਵੀ ਜਿੱਥੇ ਮਰਜ਼ੀ ਬੈਠੇ ਸੂਟ ਮੰਗਵਾ ਸਕਦੇ ਹੋ। ਬਾਕੀ ਚਲੋ ਜੀ, ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੈ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਅਗਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਜੀ। ਆਪਾਂ ਇੱਕ ਵਾਰੀ ਆਪਣਾ ਐਡਰੈਸ ਤੁਹਾਨੂੰ ਫੇਰ ਦੱਸਾਂਗੇ ਜੀ। ਆਪਣਾ ਐਡਰੈਸ ਹੈਗਾ Kaur Sandhu Boutique and Beauty Salon, Dhuri, ਜਿਹੜਾ ਹੈਗਾ ਬਰਨਾਲਾ ਰੋਡ, ਕੱਕੜਵਾਲ ਚੌਂਕ, ਦਸ਼ਮੇਸ਼ ਨਗਰ ਦੇ ਬਿਲਕੁਲ ਸਾਹਮਣੇ ਗਲੀ ਦੇ ਵਿੱਚ ਆਪਣਾ ਬੁਟੀਕ ਹੈਗਾ ਆ। ਆਪਣਾ ਨੰਬਰ ਵਗੈਰਾ ਉੱਪਰ ਜਿਹੜਾ ਹੈਗਾ ਦਿੱਤਾ ਹੋਇਆ, ਤੁਸੀਂ ਜਦੋਂ ਮਰਜ਼ੀ ਸਾਡੇ ਕੋਲੇ ਆ ਕੇ ਸਾਨੂੰ ਮਿਲ ਸਕਦੇ ਹੋ, ਸਾਡੇ ਤੋਂ ਜਿਹੜੇ ਹੈਗੇ ਸੂਟ ਵਗੈਰਾ ਖਰੀਦ ਸਕਦੇ ਹੋ ਜੀ। ਸਾਰਿਆਂ ਨੂੰ ਜੀ ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। ਜੈ ਜਵਾਨ, ਜੈ ਕਿਸਾਨ, ਸਦਾ ਖੁਸ਼ ਰਹੋ ਜੀ।